ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਕਾਉਂਸਲਰ ਇਕਬਾਲਪ੍ਰੀਤ ਸਿੰਘ। ਤੁਸੀਂ ਦੇਖ ਰਹੇ ਹੋ YouTube channel B B J Consultant Sangrur. ਅੱਜ ਆਪਾਂ ਗੱਲ ਕਰਾਂਗੇ ਕਿ ਕਾਊਂਸਲਿੰਗ ਕਿਉਂ ਜ਼ਰੂਰੀ ਹੈ। ਇਹ ਵਿਸ਼ਾ ਇਸ ਤਰ੍ਹਾਂ ਦਾ ਹੈ ਕਿ ਬਹੁਤ ਲੋਕ ਇਸ ਨੂੰ ਸ਼ਰਮ ਨਾਲ ਜੋੜਦੇ ਨੇ। ਕਾਊਂਸਲਿੰਗ, ਮਦਦ ਲੈਣੀ, ਆਪਣਾ ਦਿਲ ਕਿਸੇ ਦੇ ਸਾਹਮਣੇ ਖੋਲ੍ਹਣਾ। ਸਵਾਲ ਇਹ ਨਹੀਂ ਕਿ ਤੁਸੀਂ ਪਾਗਲ ਹੋ ਜਾਂ ਤੁਸੀਂ ਕਮਜ਼ੋਰ ਹੋ। ਸਵਾਲ ਇਹ ਹੈ ਕਿ ਤੁਸੀਂ ਅੰਦਰੋਂ ਕਿੰਨੇ ਟੁੱਟੇ ਹੋਏ ਹੋ, ਪਰ ਫਿਰ ਵੀ ਤੁਸੀਂ ਚੁੱਪ ਹੋ। ਮੈਂ ਦੁਬਾਰਾ ਰਿਪੀਟ ਕਰੂੰਗਾ, ਸਵਾਲ ਇਹ ਨਹੀਂ ਕਿ ਤੁਸੀਂ ਪਾਗਲ ਹੋ ਨਹੀਂ ਹੋ ਜਾਂ ਕਮਜ਼ੋਰ ਨਹੀਂ ਹੋ। ਸਵਾਲ ਇਹ ਹੈ ਕਿ ਤੁਸੀਂ ਅੰਦਰੋਂ ਕਿੰਨਾ ਟੁੱਟ ਚੁੱਕੇ ਹੋ ਤੇ ਤੁਸੀਂ ਫਿਰ ਵੀ ਹਜੇ ਤੱਕ ਚੁੱਪ ਹੋ, ਜੋ ਵੀ ਤੁਹਾਡੇ ਨਾਲ ਹੁੰਦਾ ਪਿਆ। ਜਦੋਂ ਅਸੀਂ ਕਿਸੇ ਨਾਲ ਦਿਲ ਖੋਲ੍ਹਦੇ ਹਾਂ, ਜੇ ਆਪਾਂ ਖੁਦ ਨੂੰ ਹੀ ਪੁੱਛੀਏ, ਅਸੀਂ ਆਪਣੇ ਦਿਲੋਂ ਜਾਣਦੇ ਹਾਂ ਕਿ ਅੱਜ ਕੱਲ੍ਹ ਹਰ ਕੋਈ ਕਿਸੇ ਨਾ ਕਿਸੇ ਟੈਨਸ਼ਨ, ਗੁੱਸੇ, ਡਰ ਜਾਂ ਕੀ ਕਹਿੰਦੇ ਤਨਹਾਈ, ਲੋਨਲੀਨੈਸ ਨੂੰ ਕਹਿੰਦੇ ਆ, ਡਿਪਰੈਸ਼ਨ ਨਾਲ ਜੂਝਦਾ ਪਿਆ। ਕੋਈ ਕੰਮ ਦੀ ਚਿੰਤਾ 'ਚ ਗੁੰਮ ਹੈ, ਕੋਈ ਵਿਆਹ ਦੇ ਰਿਸ਼ਤੇ 'ਚ ਦਬਿਆ ਹੋਇਆ, ਕੋਈ ਬੱਚਿਆਂ ਦੀ ਚਿੰਤਾ ਨਾਲ ਦਬਿਆ ਹੋਇਆ, ਉਹਨੂੰ ਰਾਤ ਰਾਤ ਤੱਕ ਨੀਂਦ ਨਹੀਂ ਆਉਂਦੀ, ਕੋਈ ਆਪਣੀ ਹੀ ਜ਼ਿੰਦਗੀ ਦੇ ਅਰਥ ਲੱਭ ਰਿਹਾ, ਕੋਈ ਆਪਣੀ ਹੀ ਜ਼ਿੰਦਗੀ ਦਾ ਮਕਸਦ ਲੱਭਦਾ ਪਿਆ, ਪਰ ਗੱਲ ਕੋਈ ਕਰਦਾ ਨਹੀਂ। ਕਿਉਂ? ਕਿਉਂਕਿ ਗੱਲ ਕਰਨ ਵਾਲਾ ਕੋਈ ਨਹੀਂ ਹੈਗਾ, ਸੁਣਨ ਵਾਲਾ ਵੀ ਕੋਈ ਨਹੀਂ ਹੈਗਾ। ਹੁਣ ਇੱਥੇ ਆਉਂਦੀ ਹੈ ਕਾਊਂਸਲਿੰਗ ਦੀ ਜ਼ਰੂਰਤ, ਇੱਥੇ ਆਉਂਦੀ ਹੈ ਕਿਸੇ ਨਾਲ ਗੱਲ ਸਾਂਝੀ ਕਰਨ ਦੀ ਲੋੜ, ਇੱਥੇ ਪੈਦਾ ਹੁੰਦੀ ਹੈ। ਹੁਣ ਕਾਊਂਸਲਿੰਗ ਕੀ ਹੈ? ਕਈ ਲੋਕਾਂ ਵਾਸਤੇ ਇਹ ਵਰਡ ਨਵਾਂ ਹੋਏਗਾ ਕਿ ਕਾਊਂਸਲਿੰਗ ਹੁੰਦੀ ਕੀ ਹੈ, ਆਹ ਕੀ ਚੀਜ਼ ਹੈ ਤੇ ਇਹ ਕੀ ਚੀਜ਼ ਨਹੀਂ ਹੈ। ਕਾਊਂਸਲਿੰਗ ਦਾ ਮਤਲਬ ਤਾਂ ਦੇਖੋ, ਸਭ ਤੋਂ ਪਹਿਲਾਂ ਇਹ ਨਹੀਂ ਹੈ ਕਿ ਤੁਸੀਂ ਮਾੜੇ ਹੋ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮਾੜੇ ਹੋ ਜਾਂ ਤੁਹਾਡੇ 'ਚ ਕੋਈ ਪ੍ਰੋਬਲਮ ਹੈ ਜਾਂ ਤੁਸੀਂ ਹੀ ਪ੍ਰੋਬਲਮ ਦੀ ਜੜ੍ਹ ਹੋ, ਵੀ ਤੁਹਾਡੇ 'ਚ ਪਤਾ ਨਹੀਂ ਕੀ ਪ੍ਰੋਬਲਮ ਹੈ, ਤੁਹਾਨੂੰ ਕੀ ਤਕਲੀਫ ਹੈ ਜੋ ਤੁਸੀਂ ਕਾਊਂਸਲਿੰਗ ਦੇ ਵੱਲ ਜਾ ਰਹੇ ਹੋ ਜਾਂ ਕਿਸੇ ਨਾਲ ਕਾਊਂਸਲਿੰਗ, ਕੀ ਮੈਂ ਕਾਊਂਸਲਿੰਗ ਲੈਣੀ ਉਹਦੀ ਗੱਲ ਕਰ ਰਹੇ ਹੋ। ਨਹੀਂ ਜੀ, ਕਾਊਂਸਲਿੰਗ ਇਸ ਤੋਂ ਉਲਟ ਹੈ। ਕਾਊਂਸਲਿੰਗ ਜੋ ਤੁਸੀਂ ਲੈਂਦੇ ਹੋ, ਕਾਊਂਸਲਿੰਗ ਤੁਹਾਡੀ ਹਿੰਮਤ ਦਿਖਾਉਂਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹੋ, ਤੁਸੀਂ ਆਪਣੀ ਲਾਈਫ 'ਚ ਚੇਂਜ ਲਿਆਉਣਾ ਚਾਹੁੰਦੇ ਹੋ, ਤੁਸੀਂ ਆਪਣੇ ਰਿਸ਼ਤੇ ਬਚਾਉਣਾ ਚਾਹੁੰਦੇ ਹੋ। ਤੁਹਾਨੂੰ ਜੋ ਵੀ ਕੋਈ ਪ੍ਰੋਬਲਮ ਇਸ ਟਾਈਮ ਫੇਸ ਹੁੰਦੀ ਪਈ ਹੈ, ਫਾਈਨੈਂਸ਼ੀਅਲ ਕੰਮ ਕਾਰ ਰਿਲੇਟਡ ਕੋਈ ਪ੍ਰੋਬਲਮ ਹੈ, ਕੋਈ ਰਿਸ਼ਤੇ ਦੀ ਪ੍ਰੋਬਲਮ ਹੈ, ਕੋਈ ਬੱਚਿਆਂ ਦੀ ਪ੍ਰੋਬਲਮ ਹੈ, ਉਸ ਪ੍ਰੋਬਲਮ ਨੂੰ ਤੁਸੀਂ ਸੋਲਵ ਕਰਨਾ ਚਾਹੁੰਦੇ ਹੋ, ਤੁਸੀਂ ਉਸ ਨੂੰ ਸੁਲਝਾਉਣ ਦੇ ਤਰੀਕੇ ਲੱਭ ਰਹੇ ਹੋ। ਇਹ ਤੁਹਾਡੀ ਹਿੰਮਤ ਦਿਖਾਉਂਦੀ ਹੈ। ਇਹ ਸਿਰਫ ਇੰਨਾ ਕਹਿੰਦੀ ਹੈ ਜਾਂ ਕੋਈ ਵੀ ਇਨਸਾਨ ਹੈ ਕਿ ਮੈਂ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦਾ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਦੇ ਵੀ ਅਗਲਾ ਬੰਦਾ ਮੇਰੇ ਬਾਰੇ ਕੀ ਸੋਚਦਾ। ਨਹੀਂ, ਮੈਂ ਸਿਰਫ ਆਪਣੀ ਪ੍ਰੋਬਲਮ ਸੋਲਵ ਕਰਨੀ ਹੈ, ਮੈਂ ਆਪਣੀ ਲਾਈਫ ਵੱਲ ਧਿਆਨ ਦੇਣਾ, ਮੈਨੂੰ ਆਪਣੇ ਆਤਮਾ ਨੂੰ ਰਾਜ਼ੀ ਕਰਨਾ ਹੈ, ਉਹਦੇ ਲਈ ਜੋ ਕਰਨਾ ਹੋਏਗਾ ਉਹ ਮੈਂ ਕਰੂੰਗਾ। ਤੇ ਕਾਊਂਸਲਿੰਗ ਸਾਨੂੰ ਸਿਰਫ ਇੱਕ ਆਈਨਾ ਦਿਖਾਉਂਦਾ ਹੈ, ਕੱਚ ਦਾ ਸਾਫ਼ ਆਈਨਾ, ਜੋ ਜਿਵੇਂ ਤੁਸੀਂ ਹੋ ਉਵੇਂ ਤੁਹਾਨੂੰ ਸ਼ੋਅ ਕਰਦਾ, ਤੁਹਾਨੂੰ ਕੋਈ ਅਲੱਗ ਚੀਜ਼ ਨਹੀਂ ਦਿਖਾਉਂਦਾ, ਜਿਸ 'ਚ ਤੁਸੀਂ ਆਪਣੀ ਸੱਚਾਈ ਵੇਖ ਸਕਦੇ ਹੋ, ਜਿਸ 'ਚ ਕੋਈ ਗੱਲ ਤੋੜ ਮਰੋੜ ਕੇ ਨਹੀਂ ਹੁੰਦੀ, ਨਾ ਤੁਹਾਡੇ ਵੱਲੋਂ ਨਾ ਕਾਉਂਸਲਰ ਵੱਲੋਂ।
ਹੁਣ ਕਾਊਂਸਲਿੰਗ ਕੌਣ ਲੈ ਸਕਦਾ ਹੈ? ਤਾਂ ਇਹਦਾ ਜਵਾਬ ਹੈ, ਕਾਊਂਸਲਿੰਗ ਹਰ ਇਨਸਾਨ ਲੈ ਸਕਦਾ ਹੈ। ਜ਼ਰੂਰੀ ਨਹੀਂ ਕਿ ਉਹ ਪੰਜ ਸਾਲ ਦਾ ਬੱਚਾ ਹੈ ਜਾਂ ਪੰਜਾਹ ਸਾਲ ਦਾ ਬਜ਼ੁਰਗ ਹੈ। ਪੰਜਾਹ ਸਾਲ ਦੇ ਵੈਸੇ ਬਜ਼ੁਰਗ ਨਹੀਂ ਹੁੰਦੇ, ਪੰਜਾਹ ਸਾਲ ਦੇ ਇਹ ਜਵਾਨ ਹੀ ਹੁੰਦੇ ਨੇ। ਕਹਿਣ ਦਾ ਭਾਵ ਕਾਊਂਸਲਿੰਗ ਕੋਈ ਵੀ ਲੈ ਸਕਦਾ ਹੈ। ਜਿਸ ਦਾ ਮਨ ਹੈ ਕਾਊਂਸਲਿੰਗ ਲੈਣ ਦਾ, ਜਿਸ ਦਾ ਮਨ ਹੈ ਆਪਣੀ ਲਾਈਫ ਨੂੰ ਅੱਛਾ ਬਣਾਉਣ ਦਾ, ਇੰਪਰੂਵ ਕਰਨ ਦਾ, ਵਧੀਆ ਬਣਾਉਣ ਦਾ, ਉਹ ਵੀ ਕਾਊਂਸਲਿੰਗ ਲੈ ਸਕਦਾ ਹੈ। ਕਿਵੇਂ? ਕੁਝ ਮੈਂ ਤੁਹਾਨੂੰ ਉਦਾਹਰਨ ਦਊਂਗਾ। ਕੋਈ ਘਰੇਲੂ ਮਹਿਲਾ ਹੈ ਜੋ ਆਪਣੇ ਆਪ ਬਾਰੇ ਭੁੱਲ ਚੁੱਕੀ ਹੈ, ਜਿਹਨੂੰ ਕਹਿੰਦੇ ਆਪਣਾ ਆਪ ਭੁੱਲ ਗਈ ਹੈ ਇਨਸਾਨ, ਕੰਮਕਾਰ ਘਰ ਦੇ ਇਸ ਤਰ੍ਹਾਂ ਦੇ, ਕਬੀਲਦਾਰੀ ਆ ਗਈ ਹੈ, ਬੱਚੇ ਹੋ ਗਏ ਨੇ, ਤਾਂ ਉਹ ਆਪਣੇ ਆਪ ਨੂੰ ਭੁੱਲ ਗਈ ਉਹ ਕਿਸ ਤਰ੍ਹਾਂ ਦੀ ਸੀ ਵਿਆਹ ਤੋਂ ਪਹਿਲਾਂ, ਉਹਦੇ ਕੀ ਚਾਅ ਸੀਗੇ, ਕੀ ਉਹਦੀ ਹੌਬੀ ਸੀਗੀਆਂ, ਉਸ ਦਾ ਕਿਸ ਤਰ੍ਹਾਂ ਦਾ ਜਿਹਨੂੰ ਕਹਿੰਦੇ ਵਿਹਾਰ ਸੀਗਾ, ਉਹ ਆਪਣੇ ਆਪ ਨੂੰ ਦੁਬਾਰਾ ਜਾਣਨਾ ਚਾਹੁੰਦੀ ਹੈ। ਜਾਂ ਕੋਈ ਇਹੋ ਜਿਹਾ ਨੌਜਵਾਨ ਜੋ ਆਪਣੇ ਕੈਰੀਅਰ ਨੂੰ ਲੈ ਕੇ, ਆਪਣੀ ਲਾਈਫ ਨੂੰ ਲੈ ਕੇ ਉਲਝਣ 'ਚ ਹੈ ਕਿ ਮੈਨੂੰ ਕਿਹੜੀ ਫੀਲਡ ਲੈਣੀ ਚਾਹੀਦੀ, ਕਿਹੜੀ ਫੀਲਡ ਨਹੀਂ, ਕਿਹੜਾ ਕੰਮ ਜਾਂ ਕਿਹੜੀ ਜੌਬ ਨੌਕਰੀ ਮੈਨੂੰ ਲੈਣੀ ਚਾਹੀਦੀ ਜਿਸ ਮੈਨੂੰ ਫਾਇਦਾ ਹੈ, ਜਾਂ ਮੈਨੂੰ ਬਿਜ਼ਨਸ ਕਰਨਾ ਚਾਹੀਦਾ, ਜਾਂ ਮੈਨੂੰ ਕੋਈ ਆਪ ਕੋਈ ਪ੍ਰਾਈਵੇਟ ਜਾਂ ਪਰਸਨਲ ਕੋਈ ਬਿਜ਼ਨਸ ਖੋਲ੍ਹਣਾ ਚਾਹੀਦਾ। ਜਾਂ ਕੋਈ ਇਸ ਤਰ੍ਹਾਂ ਦਾ ਪਤੀ, ਕੋਈ ਹਸਬੈਂਡ ਜਿਹਨੂੰ ਕਦੇ ਸਿਖਾਇਆ ਨਹੀਂ ਕਿ ਤੁਸੀਂ ਰੋਣਾ ਕਿਵੇਂ ਹੈ ਜਾਂ ਆਪਣੇ ਦਿਲ ਦੀ ਗੱਲ ਕਿਸੇ ਨਾਲ ਕਿਵੇਂ ਕਰਨੀ ਹੈ। ਉਹ ਹਮੇਸ਼ਾ ਖੁਦ ਨੂੰ ਦਬਾ ਕੇ ਰੱਖਦਾ ਕਿ ਬਸ ਪੋਲਾ ਨਹੀਂ ਪੈਣਾ, ਕਿਸੇ ਸਾਹਮਣੇ ਰੋਣਾ ਨਹੀਂ ਹੈਗਾ। ਜਾਂ ਜੋ ਵਿਅਕਤੀ ਦੋ ਚੀਜ਼ਾਂ 'ਚ ਫਸਿਆ ਹੋਇਆ, ਕਿਹੜੀਆਂ? ਕਿ ਲੋਕ ਕੀ ਕਹਿਣਗੇ ਜਾਂ ਮੈਂ ਖੁਸ਼ ਕਿਉਂ ਨਹੀਂ ਹੈਗਾ। ਇਹ ਦੋ ਲੋਕਾਂ ਦੇ ਮਨ 'ਚ ਸਵਾਲ ਰਹਿੰਦੇ ਨੇ ਕਿ ਮੈਂ ਕੋਈ ਕੰਮ ਕਰਨਾ, ਮੈਂ ਕੋਈ ਕੰਮ ਸ਼ੁਰੂ ਕਰਨਾ, ਪਰ ਲੋਕ ਕੀ ਕਹਿਣਗੇ। ਤੇ ਦੂਸਰਾ ਹਰ ਇਨਸਾਨ ਦੇ ਕਿ ਯਾਰ ਮੈਂ ਖੁਸ਼ ਕਿਉਂ ਨਹੀਂ ਹੈਗਾ, ਮੇਰੇ ਕੋਲ ਇਹ ਵੀ ਹੈ, ਮੇਰੇ ਕੋਲ ਇਹ ਵੀ ਹੈ, ਪਰ ਮੈਂ ਖੁਸ਼ ਕਿਉਂ ਨਹੀਂ ਹੈਗਾ। ਤਾਂ ਇਹ ਕੁਝ ਉਦਾਹਰਨਾਂ ਨੇ ਜਿਨ੍ਹਾਂ ਨਾਲ ਆਪਾਂ ਕਹਿੰਦੇ ਵੀ ਕਾਊਂਸਲਿੰਗ ਕੌਣ ਲੈ ਸਕਦਾ। ਉਦਾਹਰਨਾਂ ਇਸ ਤੋਂ ਵੀ ਜ਼ਿਆਦਾ ਬਹੁਤ ਨੇ, ਪਰ ਗੱਲ ਪਤਾ ਕੀ ਹੁੰਦੀ ਹੈ, ਹੁਣ ਕੁਝ ਲੋਕ ਇਹ ਵੀ ਕਹਿਣਗੇ ਸਾਨੂੰ ਤਾਂ ਕੁਝ ਨਹੀਂ ਹੋਇਆ, ਪਰ ਉਹ ਲੋਕ ਦੇ ਅੰਦਰ ਵੀ, ਉਹ ਲੋਕਾਂ ਦੇ ਅੰਦਰ ਵੀ ਕੋਈ ਨਾ ਕੋਈ ਕਸ਼ਮਕਸ਼ ਚੱਲ ਰਹੀ ਹੁੰਦੀ ਹੈ। ਉਹ ਲੋਕ ਵੀ ਅੰਦਰੋਂ ਅੰਦਰ ਹੀ ਰੋਜ਼ ਕੁਝ ਨਾ ਕੁਝ ਸੋਚ ਰਹੇ ਹੁੰਦੇ ਨੇ, ਕਿਸੇ ਨਾ ਕਿਸੇ ਟੈਨਸ਼ਨ ਵਿੱਚ ਉਹ ਲੋਕ ਹੁੰਦੇ ਨੇ। ਹੁਣ ਕਾਊਂਸਲਿੰਗ ਤੁਸੀਂ ਲੈ ਲਈ, ਹੁਣ ਇਹਦਾ ਨਤੀਜਾ ਕੀ ਨਿਕਲੂਗਾ? ਸਵਾਲ ਇਹ ਵੀ ਆਉਂਦਾ, ਕਾਊਂਸਲਿੰਗ ਲੈਣ ਦਾ ਨਤੀਜਾ ਕੀ ਹੈ? ਹੁਣ ਜੇ ਤੁਸੀਂ ਕਾਊਂਸਲਿੰਗ ਲੈਂਦੇ ਹੋ, ਤੁਸੀਂ ਪਹਿਲੀ ਗੱਲ ਤਾਂ ਆਪਣੇ ਆਪ ਨਾਲ ਗੱਲ ਕਰਨਾ ਸਿੱਖਦੇ ਹੋ ਖੁਦ ਨਾਲ। ਜੇ ਤੁਹਾਡੇ ਮਨ 'ਚ ਕੋਈ ਪ੍ਰੋਬਲਮ ਹੈ ਤਾਂ ਤੁਹਾਡੇ ਕੋਲ ਉਸ ਪ੍ਰੋਬਲਮ ਨੂੰ ਸੋਲਵ ਕਰਨ ਦਾ ਇੱਕ ਜ਼ਰੀਆ ਵੀ ਮਿਲ ਜਾਂਦਾ ਹੈ। ਤੁਸੀਂ ਖੁਦ ਨਾਲ ਹੀ ਸਵਾਲ ਕਰਦੇ ਹੋ ਤੇ ਤੁਸੀਂ ਖੁਦ ਨੂੰ ਹੀ ਜਵਾਬ ਦਿੰਦੇ ਹੋ, ਆਪਣੇ ਆਪ ਨਾਲ ਗੱਲ ਕਰਨਾ ਸਿੱਖਦੇ ਹੋ। ਦੂਸਰਾ, ਆਪਣੇ ਰਿਸ਼ਤਿਆਂ ਨੂੰ ਸਮਝਣਾ ਸਿੱਖਦੇ ਹੋ ਕਿ ਇਸ ਰਿਸ਼ਤੇ ਨੂੰ ਕਿਵੇਂ ਨਿਭਾਉਣਾ ਹੈ, ਜੇ ਕਿਸੇ ਰਿਸ਼ਤੇ 'ਚ ਪ੍ਰੋਬਲਮ ਆ ਰਹੀ ਹੈ ਉਸ ਨੂੰ ਕਿਵੇਂ ਸੋਲਵ ਕਰਨਾ ਹੈ, ਰਿਸ਼ਤਿਆਂ 'ਚ ਬਣਾ ਕੇ ਕਿਵੇਂ ਰੱਖਣੀ ਹੈ, ਪੇਸ਼ੈਂਸ ਕਿਵੇਂ ਰੱਖਣੀ ਹੈ, ਆਪਣੀ ਈਗੋ ਨੂੰ, ਆਪਣੀ ਮੈਂ ਨੂੰ ਦਬਾ ਕੇ ਸਹੀ ਢੰਗ ਨਾਲ ਕਿਵੇਂ ਵਰਤਣਾ ਹੈ, ਉਸ ਨੂੰ ਸਿਖਾਉਂਦੀ ਹੈ। ਗੁੱਸਾ, ਡਰ, ਦੁੱਖ, ਇਹ ਭਾਵਨਾਵਾਂ ਨੂੰ ਦਬਾਉਣ ਦੀ ਬਜਾਏ ਇਹਨਾਂ ਭਾਵਨਾਵਾਂ ਨੂੰ, ਇਹ ਜੋ ਚੀਜ਼ਾਂ ਤੁਸੀਂ ਫੀਲ ਕਰਦੇ ਹੋ, ਗੁੱਸਾ, ਡਰ ਤੇ ਦੁੱਖ, ਉਹਨਾਂ ਨੂੰ ਦਬਾਉਣ ਦੀ ਥਾਂ ਉਹਨਾਂ ਨੂੰ ਸੰਭਾਲਣਾ ਕਿਵੇਂ ਹੈ, ਗੁੱਸੇ ਨੂੰ ਕਿਵੇਂ ਸੰਭਾਲਣਾ ਹੈ, ਆਪਣੇ ਡਰ ਨਾਲ ਕਿਵੇਂ ਲੜਨਾ ਹੈ, ਆਪਣੇ ਦੁੱਖਾਂ ਚੋਂ ਕਿਵੇਂ ਨਿਕਲਣਾ ਹੈ, ਇਹ ਕਾਊਂਸਲਿੰਗ ਤੁਹਾਨੂੰ ਸਿਖਾਉਂਦੀ ਹੈ। ਤੇ ਸਭ ਤੋਂ ਜ਼ਰੂਰੀ, ਖੁਸ਼ ਰਹਿਣ ਦੀ ਇਜਾਜ਼ਤ ਤੁਸੀਂ ਖੁਦ ਨੂੰ ਦਿੰਦੇ ਹੋ ਕਿ ਮੈਂ ਖੁਸ਼ ਰਹਿਣਾ, ਮੈਂ ਆਪਣੇ ਆਪ ਨੂੰ ਖੁਸ਼ ਹੋਣ ਦੀ ਇਜਾਜ਼ਤ ਦਿੰਦਾ, ਅੱਜ ਤੋਂ ਮੈਂ ਖੁਸ਼ ਰਹਾਂਗਾ, ਕੋਈ ਵੀ ਪ੍ਰੋਬਲਮ ਆਏ ਮੈਂ ਖੁਸ਼ ਰਹਾਂਗਾ। ਇਹ ਤੁਸੀਂ ਆਪਣੇ ਆਪ ਨੂੰ ਤਾਕਤ ਦਿੰਦੇ ਹੋ, ਆਪਣੇ ਆਪ ਨੂੰ ਇੱਕ ਸੁਪਰ ਪਾਵਰ ਦਿੰਦੇ ਹੋ।
ਤੇ ਆਪਣੀ ਗੱਲ ਕਹਿਣ ਵਿੱਚ ਕੋਈ ਕਮਜ਼ੋਰੀ ਨਹੀਂ ਹੁੰਦੀ। ਜੇ ਤੁਸੀਂ ਕਿਸੇ ਚੀਜ਼ ਤੋਂ ਪੀੜਿਤ ਹੋ ਤਾਂ ਉਸ ਬਾਰੇ ਗੱਲ ਕਰਨਾ ਤੁਹਾਡੀ ਕਮਜ਼ੋਰੀ ਨਹੀਂ ਹੈ, ਤਾਂ ਇਹ ਸਭ ਤੋਂ ਵੱਡੀ ਤੁਹਾਡੀ ਹਿੰਮਤ ਹੈ, ਕਿਉਂਕਿ ਕਿਤੇ ਨਾ ਕਿਤੇ ਲਾਈਫ ਵਿੱਚ ਸਭ ਤੋਂ ਵੱਧ ਜੇ ਕੋਈ ਤੁਹਾਡੀ ਹੈਲਪ ਕਰ ਸਕਦਾ ਹੈ, ਉਹ ਤੁਸੀਂ ਖੁਦ ਹੋ। ਆਪਣੀ ਹੈਲਪ ਕਰਨਾ ਸਿੱਖੋ, ਖੁਦ ਦੀ ਹੈਲਪ ਕਰਨਾ ਸਿੱਖੋ ਤੇ ਕਾਊਂਸਲਿੰਗ ਉਸ ਚੀਜ਼ ਵੱਲ ਤੁਹਾਡਾ ਪਹਿਲਾ ਕਦਮ ਹੈ। ਪਹਿਲਾ ਕਦਮ ਪੁੱਟੋ, ਦੂਜਾ ਕਦਮ ਆਪਣੇ ਆਪ ਪੁੱਟਿਆ ਜਾਏਗਾ ਤੇ ਇਸ ਤਰ੍ਹਾਂ ਹੀ ਰਸਤਾ ਤੁਸੀਂ ਚੱਲਦੇ ਜਾਓਗੇ, ਚੱਲਦੇ ਜਾਓਗੇ। ਬੀਬੀਜੇ ਕੰਸਲਟੈਂਟ ਸੰਗਰੂਰ ਜੀ ਸਾਡੀ ਬਿਜ਼ਨਸ ਹੈ ਸਾਡਾ ਕਾਊਂਸਲਿੰਗ ਦਾ। ਮੈਂ ਖੁਦ ਇੱਕ ਕਾਉਂਸਲਰ ਹਾਂ ਤੇ ਮੈਂ ਇੱਕ ਐਡਵੋਕੇਟ ਵੀ ਹਾਂ, ਤੇ ਇੱਥੇ ਅਸੀਂ ਤੁਹਾਡੀ ਗੱਲ ਸੁਣਦੇ ਹਾਂ ਬਿਨਾਂ ਕਿਸੇ ਜੱਜਮੈਂਟ ਦੇ। ਅਸੀਂ ਤੁਹਾਡੀ ਗੱਲ ਸੁਣਦੇ, ਨਾ ਤੁਹਾਨੂੰ ਜੱਜ ਕਰਦੇ ਹਾਂ, ਨਾ ਹੀ ਤੁਹਾਨੂੰ ਲੈਕਚਰ ਦਿੰਦੇ ਹਾਂ। ਸਾਲ ਦੋ ਹਜ਼ਾਰ ਵੀਹ ਤੋਂ ਅਸੀਂ ਕੰਮ ਸ਼ੁਰੂ ਕੀਤਾ ਹੈ। ਕਾਫੀ ਸਾਡੇ ਨਾਲ ਕਲਾਇੰਟਸ ਜੁੜ ਚੁੱਕੇ ਨੇ ਤੇ ਸਾਡੇ ਨਾਲ ਉਹ ਗੱਲ ਕਰਦੇ ਨੇ। ਤੁਹਾਡੀ ਗੱਲ ਕੌਨਫੀਡੈਂਸ਼ੀਅਲ ਰਹੇਗੀ, ਸਾਡੀ ਤੇ ਤੁਹਾਡੀ ਆਪਸ ਦੀ ਗੱਲ ਵਿੱਚ ਹੀ ਰਹੇਗੀ, ਕਿਉਂਕਿ ਕੁਝ ਗੱਲਾਂ ਜ਼ਿੰਦਗੀ 'ਚ ਇਸ ਤਰ੍ਹਾਂ ਹੁੰਦੀਆਂ ਨੇ ਜੋ ਅਸੀਂ ਖੁਦ ਨੂੰ ਸ਼ੀਸ਼ੇ ਸਾਹਮਣੇ ਵੀ ਨਹੀਂ ਬੋਲ ਸਕਦੇ। ਇਸ ਲਈ ਕਾਊਂਸਲਿੰਗ ਜ਼ਰੂਰ ਲੈਣੀ ਚਾਹੀਦੀ ਹੈ। ਇਹ ਨਾ ਸੋਚੋ ਕਿ ਮੈਂ ਜੇ ਕਾਊਂਸਲਿੰਗ ਲਵਾਂਗਾ ਤਾਂ ਮੈਂ 'ਚ ਕੋਈ ਪ੍ਰੋਬਲਮ ਹੈ। ਨਹੀਂ, ਸਭ ਤੋਂ ਪਹਿਲਾਂ ਮੈਂ ਕੀ ਗੱਲ ਕਹੀ ਸੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ। ਹਰ ਇਨਸਾਨ ਜ਼ਿੰਦਗੀ ਦੇ ਕਿਸੇ ਨਾ ਕਿਸੇ ਪੜਾਅ ਤੇ ਹੁੰਦਾ, ਕਿਸੇ ਦੇ ਕਿਸੇ ਦੋ ਦੋ ਰਸਤੇ ਤੇ ਹੁੰਦਾ ਹੈ, ਲਲਚ ਰਸਤੇ 'ਚ ਹੁੰਦਾ, ਉਹਨੂੰ ਪਤਾ ਨਹੀਂ ਮੈਂ ਕਿਸ ਪਾਸੇ ਜਾਵਾਂ। ਤਾਂ ਕਾਊਂਸਲਿੰਗ ਤੁਹਾਨੂੰ ਦਿਸ਼ਾ ਪ੍ਰਦਾਨ ਕਰਦੀ ਹੈ, ਕਾਊਂਸਲਿੰਗ ਤੁਹਾਨੂੰ ਰਸਤਾ ਦਿਖਾਉਂਦੀ ਹੈ। ਚੱਲਣਾ ਤੁਸੀਂ ਖੁਦ ਹੈ। ਭਾਵੇਂ ਤੁਸੀਂ ਸਹੀ ਰਸਤੇ ਤੇ ਹੈਗੇ ਹੋ, ਪਰ ਜੇ ਤੁਸੀਂ ਉੱਥੇ ਬੈਠ ਹੀ ਗਏ, ਫਿਰ ਤੁਹਾਡੇ ਉੱਤੋਂ ਕੋਈ ਲੰਘ ਜਾਊਗਾ, ਸਮਝੇ? ਤੇ ਸਾਡਾ ਮਕਸਦ ਸਿਰਫ ਇੱਕ ਹੈ ਕਿ ਤੁਸੀਂ ਆਪਣੇ ਆਪ ਨੂੰ ਦੁਬਾਰਾ ਮਿਲੋ, ਤੁਸੀਂ ਆਪਣੇ ਆਪ ਨੂੰ ਇਸ ਕਾਬਿਲ ਬਣਾਓ ਕਿ ਤੁਸੀਂ ਖੁਸ਼ ਰਹਿ ਸਕੋ। ਡਰ, ਤਕਲੀਫ, ਚਿੰਤਾ, ਦੁੱਖ, ਇਹਨਾਂ ਨਾਲ ਲੜਨ ਦੀ ਤੁਹਾਡੇ 'ਚ ਤਾਕਤ ਆ ਜਾਏ, ਤੁਸੀਂ ਇਹਨਾਂ ਨੂੰ ਸੰਭਾਲਣਾ ਸਿੱਖੋ ਤੇ ਇੱਕ ਅੱਛੀ ਜ਼ਿੰਦਗੀ ਵੱਲ ਤੁਸੀਂ ਕਦਮ ਵਧਾਓ। ਉਮੀਦ ਹੈ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ। ਜੇ ਚੈਨਲ ਤੇ ਨਵੇਂ ਜੀ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਆਪਣੇ ਫਰੈਂਡਸ ਨਾਲ, ਫੈਮਿਲੀ ਨਾਲ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਤੁਸੀਂ ਅੱਛਾ ਕੰਟੈਂਟ ਦੇਖਦੇ ਹੋ, ਤੁਸੀਂ ਅੱਛੀ ਵੀਡੀਓਜ਼ ਦੇਖਦੇ ਹੋ, ਤੁਸੀਂ ਇਹੋ ਜਿਹੀ ਵੀਡੀਓਜ਼ ਦੇਖਦੇ ਹੋ ਜੋ ਤੁਹਾਨੂੰ ਲਾਈਫ 'ਚ ਅੱਗੇ ਵਧਣ 'ਚ ਹੈਲਪ ਕਰ ਰਹੀਆਂ ਨੇ, ਕਿ ਤੁਸੀਂ ਆਪਣੀ ਲਾਈਫ ਨੂੰ ਲੈ ਕੇ, ਆਪਣੀ ਖੁਸ਼ੀਆਂ ਨੂੰ ਲੈ ਕੇ ਸੀਰੀਅਸ ਹੋ। ਇਸੇ ਨਾਲ ਮੈਂ ਲਵਾਂਗਾ ਇਜਾਜ਼ਤ। ਸਤਿ ਸ਼੍ਰੀ ਅਕਾਲ।